ਅਦਾਕਾਰ ਅਤੇ ਗਾਇਕ diljit dosanjh ਆਪਣੇ ਗੀਤਾਂ ਅਤੇ ਅਦਾਕਾਰੀ ਦੇ ਨਾਲ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਅਤੇ ਆਪਣੇ ਗੀਤਾਂ ਕਰਕੇ diljit ਨੇ ਨਾ ਸਿਰਫ ਭਾਰਤ ਦੇ ਵਿੱਚ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਪ੍ਰਸ਼ੰਸਕ ਬਣਾਏ ਨੇ। ਤਾਂ ਇਸ ਦੌਰਾਨ diljit ਨੇ ਮੇਟ ਗਾਲਾ ਦੋ ਹਜ਼ਾਰ ਪੱਚੀ ਦੇ ਵਿੱਚ ਆਪਣਾ ਡੈਬਿਊ ਕੀਤਾ ਤੇ ਹਰ ਕੋਈ ਹੈਰਾਨ ਰਹਿ ਗਿਆ ਜਦੋਂ diljit ਦੇ ਪਹਿਰਾਵੇ ਨੂੰ ਦੇਖ ਕੇ ਸਾਰੇ ਉਹਨਾਂ ਨੂੰ ਕਿਸੇ ਜਗ੍ਹਾ ਦਾ ਮਹਾਰਾਜਾ ਸਮਝਣ ਲੱਗ ਪਏ। ਦੱਸਦੀ ਕਿ diljit dosanjh ਨੇ ਮੇਟ ਗਾਲਾ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੀ ਸ਼ਾਨਦਾਰ ਐਂਟਰੀ ਕੀਤੀ ਹੈ ਅਤੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਪੂਰੀ ਸ਼ਾਨ ਦੇ ਨਾਲ ਦੁਨੀਆ ਦੇ ਸਾਹਮਣੇ ਪੇਸ਼ ਕੀਤਾ। ਇਸ ਵਾਰ ਅਦਾਕਾਰ diljit dosanjh ਨੇ ਹਾਲੀਵੁੱਡ ਨੂੰ ਮਾਤ ਦੇਣ ਦੇ ਲਈ ਨਿਊਯਾਰਕ ਦੇ ਵਿੱਚ ਹੋ ਰਹੇ ਮੇਟ ਗਾਲਾ ਦੇ ਵਿੱਚ ਐਂਟਰੀ ਕੀਤੀ ਹੈ ਤੇ diljit ਮੇਟ ਗਾਲਾ ਦੇ ਰੈੱਡ ਕਾਰਪੇਟ ਤੇ ਡੈਬਿਊ ਕਰਨ ਵਾਲਾ ਪਹਿਲਾ ਪੰਜਾਬੀ ਅਦਾਕਾਰ ਬਣਿਆ। ਦੱਸਦੇ ਕਿ ਮਸ਼ਹੂਰ ਡਿਜ਼ਾਈਨਰ ਪ੍ਰਬਲ ਗੁਰੰਗ ਦੁਆਰਾ ਬਣਾਏ ਗਏ ਮਹਾਰਾਜਾ ਲੁੱਕ ਦੇ ਵਿੱਚ diljit ਨੇ ਇੱਕ ਆਫ ਵਾਈਟ ਸ਼ੇਰਵਾਨੀ ਅਤੇ ਪੱਗ ਬੰਨੀ ਹੋਈ ਹੈ ਤੇ ਪੱਗ ਤੇ ਕਲਗੀ ਲਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਦਾ ਨਕਸ਼ਾ ਅਤੇ ਖਾਸ ਕਰਕੇ ਚਿੰਨ੍ਹ ਅਤੇ ਗੁਰਮੁਖੀ ਦੇ ਵਿੱਚ ਸ਼ਬਦ ਲਿਖੇ ਹੋਏ ਨੇ। ਸਟਾਈਲਿਸ਼ ਅਭਿਲਾਸ਼ਾ ਦੇਵਨਾਨੀ ਨੇ ਆਪਣੇ ਲੁੱਕ ਨੂੰ ਕਈ ਹਾਰਾਂ, ਪੱਗ ਦੇ ਗਹਿਣਿਆਂ ਅਤੇ ਇੱਕ ਤਲਵਾਰ ਦੇ ਨਾਲ ਪੂਰਾ ਕੀਤਾ। ਇਸ ਲੁੱਕ ਨੇ ਇੰਟਰਨੈਟ ਤੇ ਹਲਚਲ ਮਚਾ ਦਿੱਤੀ ਹੈ। diljit dosanjh ਨੇ ਮੇਟ ਗਾਲਾ ਦੇ ਲਈ ਸਿੱਖ ਮਹਾਰਾਜੇ ਦਾ ਲੁੱਕ ਅਪਣਾਇਆ। ਸੋਸ਼ਲ ਮੀਡੀਆ ਤੇ diljit ਦੇ ਇਸ ਲੁੱਕ ਨੂੰ ਦੇਖ ਕੇ ਉਹਨਾਂ ਨੂੰ ਪੰਜਾਬ ਦੇ ਰਾਜਕੁਮਾਰ ਦਾ ਟੈਗ ਵੀ ਮਿਲ ਗਿਆ। diljit dosanjh ਦੇ ਪਹਿਰਾਵੇ ਦੇ ਕੇਪ ਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਹੈ ਤੇ ਪੂਰੀ ਪੰਜਾਬੀ ਵਰਣਮਾਲਾ ਲਿਖੀ ਹੋਈ ਹੈ। diljit dosanjh ਨੇ ਵਿਦੇਸ਼ੀ ਧਰਤੀ ਤੇ ਭਾਰਤ ਦੇ ਸਿੱਖ ਸੱਭਿਆਚਾਰ ਦਾ ਝੰਡਾ ਬੁਲੰਦ ਕੀਤਾ ਹੈ। ਤਾਂ ਤੁਸੀਂ ਇਸ ਤਸਵੀਰ ਦੇ ਵਿੱਚ ਵੀ ਦੇਖ ਸਕਦੇ ਹੋ ਕਿ diljit ਨੇ ਆਪਣੇ ਪਹਿਰਾਵੇ ਨੂੰ ਕਿਸ ਤੋਂ ਪ੍ਰੇਰਿਤ ਕੀਤਾ ਹੈ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੇਟ ਗਾਲਾ ਦੋ ਹਜ਼ਾਰ ਪੱਚੀ ਦੇ ਵਿੱਚ diljit dosanjh ਸ਼ਾਹੀ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ। ਤਾਂ diljit ਦਾ ਇਹ ਰਾਇਲ ਲੁੱਕ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਫੈਨਸ ਉਹਨਾਂ ਦੇ ਇਸ ਦੇਸੀ ਅੰਦਾਜ਼ ਦੀ ਜੰਮ ਕੇ ਤਾਰੀਫ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ diljit dosanjh ਨੇ ਚਿੱਟੇ ਰੰਗ ਦੀ ਪੱਗ ਬੰਨੀ ਹੋਈ ਹੈ ਤੇ ਨਾਲ ਹੀ ਚਿੱਟੇ ਰੰਗ ਦਾ ਜਿਹੜਾ ਆਊਟਫਿਟ ਸ਼ੇਰਵਾਨੀ ਜਿਹੜੀ ਹੈ ਉਹ ਪਾਈ ਹੋਈ ਹੈ। ਤਾਂ diljit ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ।